ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੀ ਸਿਸਟਰ ਦੀ ਮੈਰਿਜ ਸੀਗੀ ਤੇ ਆਪਾਂ ਨਾ ਟੈਂਟ ਬੁੱਕ ਕਰਾਉਣਾ ਸੀਗਾ। ਬਹੁਤ ਟੈਂਟ ਵਾਲਿਆਂ ਕੋਲੇ ਭੱਜੇ, ਫਿਰ ਸਾਨੂੰ ਜਗਰਾਉਂ ਤੋਂ ਬਾਈ ਹੁਣੀ ਮਿਲੇ ਆ। ਅਜੀਤ ਟੈਂਟ ਹਾਊਸ ਆ ਇਹਨਾਂ ਦਾ। ਤੇ ਇਹਨਾਂ ਨੇ ਦੇਖੋ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ, ਹਜੇ ਤਾਂ ਅੱਧੀ ਹੋਈ ਹੋਈ ਆ, ਸਵੇਰ ਦੇ ਲੱਗੇ ਹੋਏ ਆ ਵਿਚਾਰੇ। ਤੇ ਹੁਣ ਨਾ ਅੰਦਰ ਬੈਕਗਰਾਉਂਡ ਬਣਾਈ ਜਾਂਦੇ ਸੀਗੇ ਤੇ ਤੁਹਾਨੂੰ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ ਆਪਾਂ। ਤੇ ਆਹ ਲੱਗੇ ਹੋਏ ਆ ਚਾਰ ਮੁੰਡੇ, ਦਿਖਾਉਨੇ ਆ ਤੁਹਾਨੂੰ ਹਨਾ, ਗੱਲਬਾਤ ਕਰਾਉਨੇ ਆ। ਵੀਰੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਚਾਲ ਨੇ?
ਵਧੀਆ ਵੀਰੇ, ਚੜ੍ਹਦੀ ਕਲਾ।
ਠੀਕ ਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੱਗਿਆ ਨੂੰ? ਕੱਲ੍ਹ ਦੇ ਲੱਗੇ ਹੋਏ ਮੈਂ ਕਹਿੰਦਾ ਤੁਸੀਂ ਹਨਾ।
ਹਾਂਜੀ ਵੀਰੇ, ਕੱਲ੍ਹ ਦੇ ਲੱਗੇ ਹੋਏ ਆ ਜੀ।
ਡੈਕੋਰੇਸ਼ਨ ਦੇਖ ਸਕਦੇ ਹੋ ਤੁਸੀਂ। ਤੇ ਇਹ ਹੁਣ ਆਪਾਂ ਬੈਕਗ੍ਰਾਉਂਡ ਬਣਾਉਂਦੇ ਵੀਰੇ?
ਹਾਂਜੀ ਵੀਰੇ, ਹਲਦੀ ਵਾਲੀ ਬੈਕਗ੍ਰਾਉਂਡ ਵੀਰੇ।
ਠੀਕ ਆ। ਕਿੰਨੇ ਬਾਈ ਕਿੰਨੇ ਦਾ ਇਹ?
ਇਹ ਵੀਰੇ
ਅੱਠ ਬਾਈ ਅੱਠ ਬਾਈ ਨੌ ਦਾ।
ਅੱਠ ਬਾਈ ਨੌ ਦਾ।
ਹਾਂਜੀ।
ਆਹ ਦੇਖ ਲਓ ਬਾਈ ਹੁਣਾਂ ਨੇ ਚੁੰਨੀ ਵਾਲੀ ਸਾਰੀ ਡੈਕੋਰੇਸ਼ਨ ਕਰਕੇ ਨਾ, ਫੁੱਲ ਨਵੇਂ ਲਾਉਣੇ ਆ ਵੀਰੇ ਫਿਰ?
ਵੀਰੇ ਫਰੈਸ਼ ਮਾਲ ਜਮਾ,
ਨਵੇਂ ਹੀ ਆ ਵੀਰੇ ਹਜੇ, ਕੱਲ੍ਹ
ਫਰੈਸ਼ ਮਾਲ ਹੀ ਲਾਉਣੇ ਆ।
ਤੁਹਾਡੇ ਅੱਗੇ ਪੈਕਟ ਖੁੱਲਣ ਲੱਗੇ
ਹੀ ਲਿਆਂਦੇ ਆ।
ਠੀਕ।
ਘਰੇ ਖੋਲਣੇ ਆ, ਹਰੇਕ ਦੇ ਘਰੇ, ਹਰੇਕ ਦੇ ਘਰੇ।
ਅੱਛਾ ਅੱਛਾ, ਹਰੇਕ ਦੇ ਘਰੇ।
ਫਰੈਸ਼ ਮਾਲ ਵੀਰੇ।
ਠੀਕ ਆ, ਠੀਕ ਆ।
ਨਹੀਂ, ਬੈਕਗ੍ਰਾਉਂਡ ਦੇ ਨਵਾਂ ਹੀ ਦੇਣਾ।
ਕੀ ਠੀਕ ਆ। ਆਪਣਾ ਨਾਮ ਵੀਰੇ ਟੈਂਟ ਦਾ?
ਅਜੀਤ ਟੈਂਟ ਹਾਊਸ,
ਅਜੀਤ ਟੈਂਟ ਹਾਊਸ, ਜ
ਜੀ ਟੈਂਟ ਹਾਊਸ। ਹਾਂਜੀ ਵੀਰੇ, ਸ਼ੇਰਪੁਰਾ ਚੌਂਕ।
ਬਾਜਾਂ ਵਾਲੇ ਪ੍ਰੀਤਮ ਦਾ।
ਸ਼ੇਰਪੁਰਾ ਚੌਂਕ, ਜਗਰਾਉਂ ਹਨਾ।
ਹਾਂਜੀ।
ਠੀਕ ਆ। ਤੇ ਆਪਾਂ ਤੁਹਾਡੀ ਵੀਡੀਓ ਪਾ ਦੇਣੀ ਆ ਤੇ ਤੁਹਾਨੂੰ ਸਪੋਰਟ ਕਰਨਗੇ ਬਹੁਤ ਸਾਰੇ ਬੰਦੇ ਆਪਣੇ।
Thank you ਭਰਾ, ਜਿਉਂਦੇ ਰਹਿਣ, ਭਲਾ ਕਰੇ ਮਾਲਕ ਬਾਜਾਂ ਵਾਲਾ ਪ੍ਰੀਤਮ ਉਹਨਾਂ ਦਾ।
ਤੇ ਆ ਠੀਕ ਆ, ਦੇਖ ਸਕਦੇ ਹੋ ਤੁਸੀਂ ਚੁੰਨੀ ਵਾਲੀ ਡੈਕੋਰੇਸ਼ਨ ਵਾਲੇ ਚਿੱਬ ਕੱਢੇ ਪਏ ਆ ਬਾਈ ਉਹਨਾਂ ਨੇ। ਇਹ ਆਪਾਂ ਤੁਹਾਨੂੰ ਆਹ ਦਿਖਾਤੀ ਆ, ਬਹੁਤ ਸੋਹਣਾ ਵਿਊ ਆਉਂਦਾ। ਤੇ ਟੈਂਟ ਦੀ ਹਜੇ ਕਹਿੰਦੇ ਹਜੇ ਕੱਲ੍ਹ ਨੂੰ ਦੇਖੀ, ਮੈਨੂੰ ਕਹਿੰਦੇ ਤਿਆਰੀ ਕੱਲ੍ਹ ਨੂੰ ਕਰਾਂਗੇ। ਅਠਾਰਾਂ ਅਠਾਰਾਂ ਛੱਤੀ ਅਠਾਰਾਂ ਤੀਹ ਉਨਤਾਲੀ ਚਾਲੀ ਪੰਜਾਹ ਫੁੱਟ ਇਹ ਲੰਮਾ ਤੇ ਚਾਲੀ ਪੰਜਾਹ ਫੁੱਟ ਹੀ ਚੌੜਾ ਹੋਊ ਮੈਨੂੰ ਲੱਗਦਾ। ਇਹ ਇੰਨਾ ਕੁ ਏਰੀਆ ਕਵਰ ਕਰਵਾਇਆ ਸੀਗਾ ਆਪਾਂ। ਤਿੰਨ ਕੁ ਸੌ ਬੰਦੇ ਦਾ ਇਕੱਠ ਆਪਣੇ। ਤੇ ਆਹ ਕੁਰਸੀਆਂ ਪਈਆਂ, ਚੇਅਰ, ਇਹਨਾਂ ਦੇ ਉੱਤੇ ਇਹ ਇਹਨਾਂ ਦਾ ਸਮਾਨ ਪਿਆ ਇੱਧਰ। ਤੇ ਆਪਾਂ ਤੁਹਾਡੀ ਕੱਲ੍ਹ ਨੂੰ ਮੁਲਾਕਾਤ ਕਰਾਵਾਂਗੇ ਫੇਰ ਇਹਨਾਂ ਬਾਈ ਹੁਣਾਂ ਨਾਲ। ਠੀਕ ਆ ਜੀ, ਸਤਿ ਸ਼੍ਰੀ ਅਕਾਲ।